ਸਾਡੇ ਪਿੰਡ ਦਾ ਅਮਨਦੀਪ ਕੰਬੋਜ ਆ, ਹੁਣ ਪੈਲੀ ਦਿੱਤੀ ਸੀ ਠੇਕੇ ਤੇ, ਉਹਨੇ ਪੈਸੇ ਨਾ ਦਿੱਤੇ, ਪਰ ਧੱਕੇ ਨਾਲ ਲਾਲਚ ਚ ਆ ਕੇ ਮੇਰੀ ਫਸਲ ਨੂੰ ਤੋੜਨ ਲੱਗ ਗਿਆ ਜੀ। ਕੋਰਟ ਕੇਸ ਵੀ ਕੀਤਾ, ਐਸਐਸਪੀ ਦਫ਼ਤਰ ਵੀ ਗਿਆ, ਦਰਖਾਸਤ ਭੇਜੀ, ਡੀਐਸਪੀ ਦਫ਼ਤਰ ਵੀ ਦਿੱਤੀ, ਥਾਣੇ ਵੀ, ਪਰ ਮੇਰੀ police ਨੇ ਕੋਈ ਸੁਣਵਾਈ ਨਹੀਂ ਕੀਤੀ। ਨੁਕਸਾਨ ਹੋ ਗਿਆ ਘੱਟੋ ਘੱਟ ਦੇਖੋ ਜੀ 11 10 11 ਕਿੱਲੇ ਬਾਗ ਸੀਗਾ, ਸਾਰਾ ਦਾ ਸਾਰਾ ਤੋੜ ਕੇ ਲੈ ਗਿਆ ਜੀ।
ABHOAR ਚ ਕੀਨੂਆਂ ਦੇ ਬਾਗ ਦੇ ਠੇਕੇ ਤੇ ਦੇਣ ਨੂੰ ਲੈ ਕੇ ਕੀਨੂਆਂ ਦੇ ਬਾਗ ਮਾਲਕ ਅਤੇ ਕੀਨੂਆਂ ਦੇ ਠੇਕੇਦਾਰ ਹੋਏ ਆਮੋ ਸਾਹਮਣੇ। ਕੀਨੂਆਂ ਦੇ ਬਾਗ ਦੇ ਮਾਲਕ ਦਾ ਕਹਿਣਾ ਹੈ ਕਿ ਉਸਨੇ ਆਪਣੇ ਬਾਗ ਨੂੰ ਇੱਕ ਵਿਅਕਤੀ ਨੂੰ ਠੇਕੇ ਤੇ ਦਿੱਤਾ ਸੀ, ਜਿਸ ਤੋਂ ਬਾਅਦ ਉਸ ਵਿਅਕਤੀ ਨੇ ਉਹਨੂੰ ਠੇਕੇ ਦੇ ਪੈਸੇ ਦਿੱਤੇ ਬਿਨਾਂ ਹੀ ਬਾਗ ਵਿੱਚੋਂ ਕੀਨੂ ਤੋੜਨੇ ਸ਼ੁਰੂ ਕਰ ਦਿੱਤੇ, ਜਿਸ ਕਾਰਨ ਉਹਦਾ ਕਾਫੀ ਨੁਕਸਾਨ ਹੋ ਗਿਆ। ਉਸ ਦਾ ਕਹਿਣਾ ਹੈ ਕਿ ਉਸ ਕੋਲ ਕੋਰਟ ਦੇ ਆਰਡਰ ਵੀ ਨੇ, ਇਸ ਦੇ ਬਾਵਜੂਦ ਠੇਕੇਦਾਰ ਵੱਲੋਂ ਉਸ ਨਾਲ ਧੱਕਾ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਠੇਕੇਦਾਰ ਨੇ ਬਾਗ ਦੇ ਮਾਲਕ ਵੱਲੋਂ ਲਗਾਏ ਗਏ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕੀਤਾ ਹੈ।
ਹਾਂਜੀ ਸਰ, ਕੀ ਨਾਮ ਕੀ ਤੁਹਾਡਾ?
ਰਮਨਦੀਪ ਸਿੰਘ ਹੈ ਜੀ ਮੇਰਾ ਨਾਮ।
ਪਿੰਡ ਕਿਹੜਾ ਜੀ?
ਪਿੰਡ ਗਿੱਦੜਾਂ ਵਾਲੀ ਜੀ।
ਉਹਦਾ ਵੀ?
ਹਾਂਜੀ।
ਡੈਡੀ ਦਾ ਨਾਮ ਕੀ ਜੀ?
ਸਰਦਾਰ ਬਖਸ਼ੀਸ਼ ਸਿੰਘ ਹੈ ਜੀ।
ਅੱਛਾ, ABHOAR ਤੁਸੀਂ ਆਏ ਹੋ, ਕੀ ਮੈਟਰ ਕੀ ਸੀ ਤੁਹਾਡਾ?
ਮੈਂ ਜੀ ਇਹ ਸਾਡੇ ਪਿੰਡ ਦਾ ਅਮਨਦੀਪ ਕੰਬੋਜ ਆ, ਹੁਣ ਪੈਲੀ ਦਿੱਤੀ ਸੀ ਠੇਕੇ ਤੇ। ਜਾਮੀ ਕਰਨ ਵੀ ਸਾਡੀ ਗੱਲ ਹੋਈ ਸੀ, ਉਹ ਕਹਿੰਦਾ ਮੈਂ 15 ਦਸੰਬਰ ਨੂੰ ਪੈਸੇ ਦੇ ਦੂੰਗਾ ਤੈਨੂੰ, ਫਿਰ ਮੈਂ ਖੇਤ 'ਚ ਵੜੂੰਗਾ ਵੀ ਫਸਲ ਲਊਂਗਾ। ਪਰ 15 ਦਸੰਬਰ ਨੂੰ ਉਹਨੇ ਪੈਸੇ ਨਾ ਦਿੱਤੇ। ਮੈਂ ਉਹਨੂੰ 20 ਤਰੀਕ ਨੂੰ ਆਖਿਆ ਵੀ ਤੂੰ ਮੇਰੇ ਖੇਤ 'ਚ ਨਾ ਵੜੀ, ਵੀ ਤੂੰ ਪੈਸੇ ਤਾਂ ਦਿੱਤੇ ਨਹੀਂ ਗੇ। ਪਰ ਉਹ ਧੱਕੇ ਨਾਲ ਲਾਲਚ 'ਚ ਆ ਕੇ ਮੇਰੀ ਫਸਲ ਨੂੰ ਤੋੜਨ ਲੱਗ ਗਿਆ ਜੀ। ਪਹਿਲਾਂ ਡੇਟਾਂ ਦਿੰਦਾ ਰਿਹਾ, ਫਿਰ ਮਾਰਚ 'ਚ ਆ ਕੇ ਹੁਣ ਤੋੜ ਲਾਤੀ ਜੀ। ਮੈਂ ਕੋਰਟ ਕੇਸ ਵੀ ਕੀਤਾ, ਐਸਐਸਪੀ ਦਫ਼ਤਰ ਵੀ ਗਿਆ, ਦਰਖਾਸਤ ਭੇਜੀ, ਡੀਐਸਪੀ ਦਫ਼ਤਰ ਵੀ ਦਿੱਤੀ, ਥਾਣੇ ਵੀ, ਪਰ ਮੇਰੀ police ਨੇ ਕੋਈ ਸੁਣਵਾਈ ਨਹੀਂ ਕੀਤੀ। ਤੇ ਧੱਕੇ ਨਾਲ ਮੇਰਾ ਬਾਗ ਤਿੰਨ ਚਾਰ ਵਾਰੀ ਤੋੜ ਕੇ ਸਾਰਾ ਹੀ ਬਾਗ ਉਹਨੇ ਖਰਾਬ ਕਰਤਾ, ਮਾਲ ਲੈ ਗਿਆ ਸਾਰਾ ਹੀ ਤੋੜ ਕੇ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਹਾਂਜੀ, ਹੋ ਗਿਆ ਘੱਟੋ ਘੱਟ ਦਾ ਹੁਣ ਆਹ ਮਾਰਚ ਦਾ ਮਹੀਨਾ ਸਾਰਾ ਹੀ ਉਹਨੇ ਬਾਹਰ ਤੀਜੇ ਦਿਨ ਪਰਿਵਾਰ ਨੂੰ ਲੈ ਕੇ ਵਿੱਚ ਵੜ ਗਿਆ, ਆਪਣੇ ਭਰਾਵਾਂ ਨੂੰ ਲੈ ਕੇ ਵੜ ਗਿਆ ਜੀ।
ਫਸਲ ਕਿੰਨੀ ਹੋਈ ਹੈ?
ਹਾਂਜੀ।
ਫਸਲ ਕਿੰਨੀ ਹੋਈ ਹੈ?
ਫਸਲ ਤਾਂ ਪੂਰੀ ਸੀਗੀ, ਬੰਪਰ ਫਸਲ ਸੀਗੀ, ਤੇ ਉਹ ਸਾਰੀ ਦੀ ਸਾਰੀ ਤੋੜ ਕੇ ਲੈ ਗਿਆ ਉਹਦੇ ਪਰਿਵਾਰ ਨੂੰ।
ਨੁਕਸਾਨ ਕਿੰਨਾ ਹੋਇਆ ਹੈ?
ਨੁਕਸਾਨ ਹੋ ਗਿਆ ਘੱਟੋ ਘੱਟ ਦੇਖੋ ਜੀ 11 10 11 ਕਿੱਲੇ ਬਾਗ ਸੀਗਾ, ਸਾਰਾ ਦਾ ਸਾਰਾ ਤੋੜ ਕੇ ਲੈ ਗਿਆ ਜੀ। ਤੇ ਉਸ ਅਸੀਂ ਤਾਂ police ਤੋਂ ਜੀ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਵੀ ਇਹਨਾਂ ਦਾ ਪਰਚਾ ਕਿਤੇ ਆਪਦੇ ਭਰਾਵਾਂ ਨੂੰ, ਫੈਮਿਲੀ ਨੂੰ ਲੈ ਕੇ ਵੜ ਗਿਆ, ਲੇਡੀਜ਼ ਨੂੰ ਲੈ ਕੇ ਵੜ ਗਿਆ, ਕੋਈ ਇਸ਼ੂ ਬਣਾਉਣ ਦਾ ਮਾਰਾ ਜੀ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਪਰ ਅਸੀਂ ਫਿਰ ਵੀ ਕਾਨੂੰਨ ਨੂੰ ਹੱਥ 'ਚ ਨਹੀਂ ਲਿਆ ਤੇ 112 ਤੇ police ਨੂੰ ਇਨਫੋਰਮ ਕਰਦੇ ਹਾਂ, ਪਰ police ਨੇ ਸਾਡੀ ਕੋਈ ਮਦਦ ਨਹੀਂ ਕੀਤੀ ਜੀ।
ਮੌਕੇ ਤੇ ਪਹੁੰਚੀ?
ਨਾ ਜੀ ਨਾ, ਮੌਕੇ ਤੇ ਕੋਈ police ਨਹੀਂ ਆਈ, ਕੋਈ ਉਹਨਾਂ ਨੇ ਮੌਕਾ ਨਹੀਂ ਦੇਖਿਆ, ਕੁਛ ਨਹੀਂ ਕੀਤਾ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਸਾਡਾ ਹੱਕ ਦਿਵਾਇਆ ਜਾਵੇ ਤੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ।
ਕੋਰਟ ਕੇਸ ਲਗਾ ਤੁਹਾਡਾ?
ਹਾਂਜੀ ਹਾਂਜੀ।
ਕੋਰਟ ਤੋਂ ਕੀ ਜਵਾਬ ਹੈ?
ਹੈਂ, ਕੋਰਟ ਤੋਂ ਜੀ ਉਹਨਾਂ ਨੇ ਹੁਣ ਸਟੇ ਮੰਗਿਆ ਸੀ ਵੀ ਅਸੀਂ ਕੋਰਟ ਤੋਂ, ਪਰ ਉਹਨਾਂ ਨੇ ਵੀ ਹੁਣ ਆਹ ਪਰਸੋਂ ਦੀ ਡੇਟ ਪਾ ਦਿੱਤੀ, ਕੱਲ੍ਹ ਦੀ ਡੇਟ ਆ ਜੀ। ਵੀ ਅਸੀਂ ਆਖਿਆ ਵੀ ਸਾਡੀ ਕੋਈ ਉਹਨਾਂ ਕੋਲ ਕੁਛ ਹੈ ਤਾਂ ਲਓ, ਉਹਨਾਂ ਕੋਲ ਕੁਛ ਵੀ ਨਹੀਂ ਹੈਗਾ ਜੀ, ਧੱਕੇ ਨਾਲ ਹੀ ਵੜਦੇ ਆ ਜੀ। ਬਦਮਾਸ਼ ਹੈਗੇ ਆ, ਪਹਿਲਾਂ ਵੀ ਕੇਸ ਚੱਲੀ ਜਾਂਦੇ ਉਹਦੇ ਭਰਾਵਾਂ ਤੇ, ਜਿੰਦਰ ਤੇ ਨਸ਼ੇ ਦਾ, ਡਰੱਗਸ ਦਾ ਕੇਸ ਚੱਲਦਾ ਪਿਆ।
ਜਦੋਂ ਤੁਹਾਡੇ ਘਰੇ ਆਏ ਸੀ, ਤੇਜ਼ ਹਥਿਆਰ ਕੀ ਸੀ ਉਹਨਾਂ ਕੋਲ?
ਹਾਂਜੀ।
ਤੇਜ਼ ਹਥਿਆਰ ਕੀ ਸੀ ਉਹਨਾਂ ਕੋਲ?
ਉਹ ਮਤਲਬ ਖੇਤ ਦੇ ਵਿੱਚ ਵੜੇ ਸੀ ਜੀ, ਆਪਣੇ ਡਾਂਗਾਂ ਸੋਟੇ ਲੈ ਕੇ ਵੜੇ ਸੀਗੇ।
ਕੀ?
ਹਾਂਜੀ, ਕੋਈ ਹਥਿਆਰ ਵੀ ਹੋਣੇ ਆ ਜੀ, ਅਸੀਂ ਤਾਂ ਫਿਰ ਡਰਦੇ ਗਏ ਨਹੀਂ ਗੇ।
ਤੇ ਲੇਬਰ ਲੈ ਕੇ ਉਵੇਂ ਵੀਡੀਓ ਹੈਗੀਆਂ ਸਾਡੇ ਕੋਲ, ਲੇਬਰ ਧੱਕੇ ਨਾਲ ਵਾੜੀ ਹੈ ਜਾ ਕੇ ਜੀ, ਉਵੇਂ ਲੈ ਕੇ ਗਿਆ ਭਰ ਕੇ ਗੱਡੀਆਂ ਧੱਕੇ ਨਾਲ ਲੈ ਕੇ ਗਏ ਜੀ। ਅਸੀਂ ਕੋਈ ਉਹਨਾਂ ਨੂੰ ਵੀ ਮਤਲਬ ਕਾਨੂੰਨ ਨੂੰ ਹੱਥ 'ਚ ਨਹੀਂ ਲਿਆ ਗਾ। ਖੇਤ 'ਚੋਂ ਚੋਰੀ ਵੀ ਕਰਕੇ ਜਿੰਦੇ ਤੋੜ ਕੇ ਸਾਡਾ ਸਮਾਨ ਚੱਕ ਕੇ ਲੈ ਗਏ ਜੀ।
ਖੇਤ ਜਿਹੜਾ ਕਿਹਦੇ ਨਾਮ ਤੇ?
ਉਹ ਜੀ ਸਾਡੇ ਨਾਂ ਤੇ ਜੀ।
ਉਹ ਤੁਹਾਡੇ ਦੇ ਖੇਤ ਤੇ ਇਸ ਤਰ੍ਹਾਂ ਕਿਉਂ ਕਰਨਾ ਚਾਹੁੰਦੇ?
ਬਸ ਉਹੀ ਜੀ, ਲੋਕਾਂ ਦੀ ਚੁੱਕ ਚ ਆ ਕੇ ਜਾਂ ਲਾਲਚ ਚ ਆ ਕੇ ਵੀ ਹੁਣ ਉਹ ਪੈਸੇ ਤਾਂ ਬਣੇ ਨਹੀਂ ਗਏ ਜੀ, ਤੇ ਬਸ ਅਸੀਂ ਬਾਗ ਤੋੜ ਕੇ ਦੇਵਾਂਗੇ ਕਹਿੰਦੇ ਵੀ ਤੁਸੀਂ। ਫਿਰ ਅਸੀਂ ਕੋਰਟ 'ਚ ਕੇਸ ਕੀਤਾ, ਕਹਿੰਦੇ ਜੀ ਕੇਸ ਵਾਪਸ ਲਓ ਤੇ ਫਿਰ ਪੈਸੇ ਦੇਵਾਂਗੇ। ਤੇ ਧੱਕੇ ਨਾਲ ਵੜੀ ਗਏ ਵੀ ਅਸੀਂ ਤੋੜ ਲਈਏ ਬਾਗ, ਵੀ ਇਹਨਾਂ ਨੁਕਸਾਨ ਕਰ ਦਈਏ, ਉਹ ਨਾ ਹੋਵੇ।
ਠੇਕੇਦਾਰ ਸੀਗੇ ਜੀ?
ਹਾਂਜੀ, ਵੀ ਜ਼ਮੀਨ ਠੇਕੇ ਤੇ ਲਈ ਸੀ ਆਪਣੀ।
ਠੀਕ ਹੈ ਜੀ।
ਹਾਂ, ਤੇ ਪਰ ਪੈਸੇ ਦਿੱਤੇ ਬਿਨਾਂ ਵਰਦਾ ਉਹਦੇ ਕੋਲ। ਮੈਂ ਕਿਹਾ ਵੀ ਤੇਰੇ ਕੋਲ ਕੁਛ ਤੂੰ ਮੈਨੂੰ ਪੈਸੇ ਦਿੱਤੇ ਆ ਤਾਂ ਦੱਸ। ਕੋਈ ਪੈਸਾ ਨਹੀਂ ਦਿੱਤੇ। ਪੰਚਾਇਤਾਂ ਵੀ ਹੋਈਆਂ, ਉਹਦੇ ਵਿੱਚ ਵੀ ਨਾ ਜੀ ਨਾ, ਕੋਈ ਪੈਸਾ ਨਹੀਂ ਦਿੱਤਾ।
ਕੋਈ ਪੈਸਾ ਦਿੱਤਾ ਤੁਹਾਨੂੰ ਕੋਈ ਉਹਨਾਂ ਨੇ?
ਪੰਚਾਇਤਾਂ ਵੀ ਹੋਈਆਂ, ਉਹ 'ਚ ਵੀ ਡੇਟਾਂ ਦੇ ਕੇ ਮੁੱਕਰ ਜਾਂਦੇ ਸੀ ਵੀ ਅਸੀਂ ਪਰਸੋਂ ਦੇ ਦਾਂਗੇ, ਚੌਥੇ ਦੇ ਦਾਂਗੇ, ਪਰ ਕੋਈ ਪੈਸਾ ਨਹੀਂ ਦਿੱਤਾ ਜੀ। ਸਾਡਾ ਬਹੁਤ ਨੁਕਸਾਨ ਹੋਇਆ ਜੀ।